ਕੇਂਦਰ ਸਰਕਾਰ ਵੱਲੋਂ ਬਣਾਏ ਗਏ ਕਾਨੂੰਨ ਤੋਂ ਚੱਲਦਿਆਂ ਪੂਰੇ ਟਰਾਂਸਪੋਰਟਰ ਨੇ ਜਿਹੜੇ ਜਾਂ ਟਰੱਕ ਡਰਾਈਵਰ ਨੇ, ਭਾਵੇਂ ਕਿਸੇ ਵੀ ਜਿਹੜੇ ਵਹੀਕਲ ਨੂੰ ਡਰਾਈਵਰੀ ਕਰਕੇ ਅੱਗੇ ਸਮਾਨ ਹੈ ਜਿਹੜਾ ਇੱਕ ਥਾਂ ਤੋਂ ਦੂਜੀ ਥਾਂ ਤੇ ਲਿਜਾਇਆ ਜਾਂਦਾ ਹੈ, ਉਹਨਾਂ ਵੱਲੋਂ ਹੜਤਾਲ ਕੀਤੀ ਗਈ ਹੈ। ਜਿਹੜਾ ਕਾਨੂੰਨ ਬਣਾਇਆ ਗਿਆ ਉਹਦੇ ਵਿੱਚ ਜਿਹੜਾ ਨਵੀਂ ਤਬਦੀਲੀ ਲਿਆਂਦੀ ਗਈ ਹੈ ਕਿ ਜਿਹੜਾ ਕੋਈ ਨੁਕਸਾਨ ਹੋ ਜਾ, ਐਕਸੀਡੈਂਟ ਹੋ ਜਾਂਦਾ, ਉਹਦੇ ਨਾਲ ਨੁਕਸਾਨ ਹੋ ਜਾਂਦਾ ਤਾਂ ਜਿਹੜਾ ਪੂਰਾ ਜਿਹੜਾ ਮੁਆਵਜ਼ਾ ਉਹ ਡਰਾਈਵਰ ਨੂੰ ਦੇਣਾ ਪਵੇਗਾ। ਪਰ ਉਹਦੇ ਨਾਲ ਅਸੀਂ ਅੱਜ ਜਿਹੜੀਆਂ ਤਸਵੀਰਾਂ ਦਿਖਾਉਣ ਲੱਗੇ ਹਾਂ, ਸਬਜ਼ੀ ਮੰਡੀ, ਭਾਵੇਂ ਸਬਜ਼ੀ ਮੰਡੀ ਹੋਵੇ, ਭਾਵੇਂ petrol diesel ਹੋਵੇ, ਤਾਂ ਸਾਰੇ ਜਿਹੜੇ ਕਾਰੋਬਾਰ ਨੇ ਉਹਨਾਂ ਤੇ ਜਿਹੜਾ ਅਸਰ ਹੈ ਜ਼ਰੂਰ ਪੈਣਾ। ਤੇ ਜਿਹੜਾ ਸਬਜ਼ੀ ਮੰਡੀ ਦੀ ਢੋਆ ਢੁਆਈ ਗੱਡੀਆਂ ਕਰਦੀਆਂ ਨੇ, ਕਿਉਂਕਿ ਪੈਟਰੋਲ ਤੇ ਡੀਜ਼ਲ ਨਾਲ ਗੱਡੀਆਂ ਚੱਲਣੀਆਂ ਨੇ ਜਾਂ ਡਰਾਈਵਰਾਂ ਨੇ ਗੱਡੀਆਂ ਚਲਾ ਕੇ ਲੈ ਕੇ ਆਉਣੀਆਂ ਨੇ, ਉਹਨਾਂ ਦਾ ਜਿਹੜਾ ਅਸਰ ਹੈ ਆਮ ਪਬਲਿਕ ਤੇ ਜ਼ਰੂਰ ਪੈਣਾ। ਅਸੀਂ ਇੱਕ ਜਿਹੜੇ ਤੁਸੀਂ ਬਾਈ ਜੀ ਕੀ ਕੰਮ ਕਰਦੇ ਹੋ ਸਰ?
ਪਿੰਡਾਂ 'ਚ ਸਬਜ਼ੀ ਵੇਚਦੇ ਆ ਜੀ, ਫੇਰੀ ਦਾ ਕੰਮ ਆ।
ਫੇਰੀ ਦਾ ਕੰਮ ਹੈ। ਤੁਹਾਨੂੰ ਪੈਟਰੋਲ ਤੇ ਡੀਜ਼ਲ ਅੱਜ ਲਾਈਨਾਂ ਲੱਗੀਆਂ ਹੋਈਆਂ ਨੇ, ਬੰਦ ਹੋ ਚੁੱਕਿਆ, ਤੁਸੀਂ ਵਹੀਕਲ ਤੇ ਜਾਂਦੇ ਹੋ, ਤੁਹਾਡਾ ਕੀ ਨੁਕਸਾਨ ਹੋਣਾ?
ਫਿਰ ਜੀ ਦਿਹਾੜੀ ਮਰ ਜਾਣੀ ਹੈ ਘੱਟੋ ਘੱਟ, ਅੱਜ ਦਾ ਦਿਨ ਕੰਮ ਚੱਲਣਾ, ਕੱਲ੍ਹ ਨੂੰ ਫੇਰ ਬੰਦ ਹੋ ਜਾਣਾਗਾ। ਜੇ ਨਾ ਪਰ ਤੇਲ ਮਿਲਿਆ ਤਾਂ ਤੇਲ ਦੇ ਬਿਨਾਂ ਕੰਮ ਹੀ ਬੰਦ ਹੈਗਾ।
ਬਿਲਕੁਲ ਜੀ, ਜੇਕਰ ਡੀਜ਼ਲ ਜਾਂ ਪੈਟਰੋਲ ਨਾ ਮਿਲਿਆ, ਕਿਉਂਕਿ ਜਿਹੜੇ ਲੋਕਾਂ ਨੇ ਨੌਜਵਾਨਾਂ ਨੇ ਰੁਜ਼ਗਾਰ ਤੋਰੇ ਹੋਏ ਨੇ ਉਹਨਾਂ ਤੇ ਅਸਰ ਜ਼ਰੂਰ ਪਾਉਣਾ, ਕਿਉਂਕਿ ਇੱਕ ਦਿਨ ਦਾ ਪੈਟਰੋਲ ਜਾਂ ਡੀਜ਼ਲ ਆਪਣੀਆਂ ਗੱਡੀਆਂ ਦੇ ਵਿੱਚ ਪਵਾ ਸਕਦਾ ਹੈ। ਤੇ ਜਿਸ ਤਰ੍ਹਾਂ ਦੇ ਜਿਹੜੀਆਂ ਲਾਈਨਾਂ ਲੱਗੀਆਂ ਨੇ ਪੰਪਾਂ ਦੇ ਉੱਤੇ, ਲੱਗਦਾ ਕਿ ਥੋੜ੍ਹੇ ਟਾਈਮ ਤੱਕ ਜਿਹੜਾ ਡੀਜ਼ਲ ਭਾਵੇਂ ਪੈਟਰੋਲ ਉਹ ਲੋਕਾਂ ਨੂੰ ਮਿਲਣਾ ਬੰਦ ਹੋ ਜਾਣਾ। ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਦੇਵ ਕੁਮਾਰ ਹੈ ਜੀ।
ਗੁਰਦੇਵ ਜੀ, ਤੁਸੀਂ ਇੱਥੇ ਜਿਹੜਾ ਮੰਡੀ ਦੇ ਵਿੱਚ ਸਬਜ਼ੀ ਮੰਡੀ ਦਾ ਕੰਮ ਕਰਦੇ ਹੋ, ਕੀ ਅਸਰ ਪਿਆ ਅੱਜ ਤੱਕ ਜਾਂ ਆਉਣ ਵਾਲੇ ਦਿਨਾਂ ਵਿੱਚ ਕੀ ਅਸਰ ਪਵੇਗਾ?
ਅਗਰ ਢੋਆ ਢੁਆਈ ਦਾ ਕੰਮ ਇਸੇ ਤਰ੍ਹਾਂ ਬੰਦ ਰਿਹਾ ਜੀ ਤੇ ਇਹਦੇ ਵੀ ਸਬਜ਼ੀ ਦੀ ਕੀਮਤਾਂ 'ਚ ਬਹੁਤ ਜ਼ਿਆਦਾ ਤੇਜ਼ੀ ਦੀ ਸੰਭਾਵਨਾ ਹੈ। ਇਹਨੂੰ ਕਿਸੇ ਵੀ ਸਰਕਾਰ ਨੂੰ, ਚਾਹੇ ਉਹ ਸਟੇਟ ਹੈ ਚਾਹੇ ਉਹ ਕੇਂਦਰ ਹੈ, ਇਹਨੂੰ ਮਸਲੇ ਨੂੰ ਪਹਿਲ ਦੇ ਆਧਾਰ ਤੇ ਫਟਾਫਟ ਹੱਲ ਕਰਨਾ ਚਾਹੀਦਾ ਜੀ।
ਜਿਵੇਂ ਜਿਹੜਾ ਡਰਾਈਵਰ, ਭਾਵੇਂ ਅਸੀਂ ਲੋਕਾਂ ਦੀ ਨਜ਼ਰਾਂ ਦੇ ਵਿੱਚ ਉਹਦੀ ਰਿਸਪੈਕਟ ਨਹੀਂ ਹੈਗੀ, ਪਰ ਇਹ ਮਾਲ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਲੈ ਕੇ ਜਾਣਾ, ਉਹ ਆਪਣਾ ਰਿਸਕ ਲੈ ਕੇ ਜਾਂਦੇ ਆ। ਕੋਈ ਬੰਦਾ ਮਤਲਬ ਕਿ ਅਚਾਨਕ ਕੋਈ ਐਕਸੀਡੈਂਟ ਜਾਣ ਕੇ ਤਾਂ ਕੋਈ ਕਰਦਾ ਨਹੀਂ ਹੈਗਾ, ਜੇਕਰ ਹੋ ਜਾਂਦਾ ਤਾਂ ਉਹਦਾ ਜਿਹੜਾ ਮੁਆਵਜ਼ਾ ਸਰਕਾਰ ਨੇ ਕਿਹਾ ਵੀ ਉਸ ਡਰਾਈਵਰ ਤੇ ਪਾਇਆ ਜਾਊਗਾ। ਕੀ ਲੱਗਦਾ ਤੁਹਾਨੂੰ ਇਹ ਜਾਇਜ਼ ਹੈ ਜਾਂ ਨਜਾਇਜ਼?
ਇਹ ਨਾਜਾਇਜ਼ ਹੈ ਜੀ। ਦੇਖੋ, ਡਰਾਈਵਰ ਕੋਈ ਜਾਣ ਕੇ ਤਾਂ ਕਰਦੇ ਨਹੀਂ ਜੀ, ਸਾਰੀ ਰਾਤ ਦਿਨ ਟਾਈਮ। ਅੱਜ ਕੱਲ੍ਹ ਇੱਕ ਹੋਰ ਬੜਾ ਮਸਲਾ ਹੈ ਕਿ ਟਾਈਮ ਦਾ ਮਾਲ ਮਿਲਦਾ ਹੀ ਡਰਾਈਵਰ ਨੂੰ, ਡਰਾਈਵਰ ਨੂੰ ਇਨਾਮ ਲੱਗਦਾ ਹੀ ਟਾਈਮ ਤੇ। ਉਹਨੂੰ ਐਵੇਂ ਹੁੰਦਾ ਕਿ ਮੈਂ ਟਾਈਮ ਤੇ ਪਹੁੰਚਾਵਾਂ, ਉਹ ਰਾਤ ਨੂੰ ਵੀ ਚੱਲਦਾ ਹੀ, ਦਿਨ ਨੂੰ ਵੀ ਚੱਲਦੀ। ਕੋਈ ਜਾਣ ਕੇ ਤਾਂ ਕਿਸੇ ਦੀ, ਦੇਖੋ ਉਹ ਜਾਣ ਕੇ ਤਾਂ ਆਪਣਾ ਕੋਈ ਕਾਰਾ ਕਰਦਾ ਨਹੀਂ ਜੀ, ਕੋਈ ਐਕਸੀਡੈਂਟ ਜਾਣ ਕੇ ਤਾਂ ਕਰਦਾ ਨਹੀਂ। ਅਗਰ ਉਹ ਹੋ ਗਿਆ ਤਾਂ ਉਹਦੇ ਵਿੱਚ ਡਰਾਈਵਰ ਨੂੰ ਦੇਖਣਾ ਚਾਹੀਦਾ ਜੀ, ਮਤਲਬ ਸਰਕਾਰ ਨੂੰ ਦੇਖਣਾ ਚਾਹੀਦਾ ਕੀ ਦੀ ਗਲਤੀ ਹੈ, ਉਹਦਾ ਡਿਸੀਜਨ ਫੈਸਲਾ ਤਾਂ ਦੇਣਾ ਚਾਹੀਦਾ ਜੀ।
ਬਿਲਕੁਲ, ਇਹ ਤੁਹਾਨੂੰ ਨਵੀਂ ਜਾਣਕਾਰੀ ਦਈਏ, ਪਰ ਜਿਹੜੇ ਸਬਜ਼ੀਆਂ ਦੀ ਢੋਆ ਢੁਆਈ ਕਰਦੇ ਨੇ ਜਾਂ ਫਲ ਫਰੂਟ ਦੀ ਢੋਆ ਢੁਆਈ ਕਰਦੇ ਨੇ, ਉਹਨਾਂ ਨੂੰ ਇੱਕ ਟਾਈਮ ਬਾਉਂਡ ਕੀਤਾ ਜਾਂਦਾ। ਜੇ ਜਿਹੜਾ ਡਰਾਈਵਰ ਟਾਈਮ ਤੇ ਗੱਡੀ ਲਾਉਂਦਾ ਤਾਂ ਉਸ ਨੂੰ ਜਿਹੜਾ ਇੱਕ ਇਨਾਮ ਦੇ ਤੌਰ ਤੇ ਛੋਟੀ ਰਾਸ਼ੀ ਦਿੱਤੀ ਜਾਂਦੀ ਹੈ। ਉਹ ਦਿਨ ਰਾਤ ਗੱਡੀ ਚਲਾ ਕੇ ਉਹ ਜਿਹੜਾ ਮਾਲ ਹੈ ਇੱਕ ਥਾਂ ਤੋਂ ਦੂਜੀ ਥਾਂ ਤੇ ਪਹੁੰਚਾਉਂਦਾ। ਉਹ ਇਸ ਟਾਈਮ ਬਿਲਕੁਲ ਠੱਪ ਹੋਇਆ ਹੋਇਆ, ਕਿਉਂਕਿ ਭਾਵੇਂ ਫਰੂਟ ਹੋਣ, ਭਾਵੇਂ ਸਬਜ਼ੀਆਂ ਹੋਣ, ਭਾਵੇਂ ਡੀਜ਼ਲ ਹੋਵੇ, ਭਾਵੇਂ ਪੈਟਰੋਲ ਹੋਵੇ, ਹੋਰ ਵੀ ਜਿਹੜੀਆਂ ਜ਼ਰੂਰੀ ਵਸਤਾਂ ਇੱਕ ਸੂਬੇ ਤੋਂ ਚੇਂਜ ਹੁੰਦੀਆਂ ਨੇ, ਇੱਕ ਸੂਬੇ ਤੋਂ ਦੂਜੇ ਸੂਬੇ ਤੱਕ ਲਿਜਾਈਆਂ ਜਾਂਦੀਆਂ ਨੇ, ਉਹਦਾ ਜਿਹੜਾ ਢੋਆ ਢਾਈ ਦਾ ਸਾਰਾ ਕੰਮ ਹੈ ਜਿਹੜਾ ਡਰਾਈਵਰੀ ਜਾਂ ਵਹੀਕਲ ਜੋ ਟਰਾਂਸਪੋਰਟਰ ਨੇ ਉਹਨਾਂ ਦੇ ਹੱਥਾਂ ਦੇ ਵਿੱਚ ਹੁੰਦਾ। ਪਰ ਉਹ ਲੱਗਦਾ ਇਹ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਿਲਕੁਲ ਠੱਪ ਹੋ ਜਾਣਾ, ਕਿਉਂਕਿ ਅਣਮਿੱਥੇ ਸਮੇਂ ਦੇ ਲਈ ਜਿਹੜੀ ਹੜਤਾਲ ਹੈ ਉਹ ਕੀਤੀ ਗਈ ਹੈ। ਪਰ ਉਹ ਹੜਤਾਲ ਦਾ ਅਸਰ ਹੈ ਜਿਹੜਾ ਆਮ ਪਬਲਿਕ ਤੇ ਪੈਣਾ। ਤੁਹਾਡਾ ਕੀ ਨਾਮ ਹੈ ਜੀ?
ਮੈਂ ਕਸ਼ਮੀਰ ਸਿੰਘ, ਜ਼ਿਲ੍ਹਾ ਖਜ਼ਾਨਚੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਪਹਿਲੇ ਤਾਂ ਪਟਰੋਲ ਪੰਪ 'ਤੇ ਲਾਈਨਾਂ ਲੱਗੀਆਂ ਪਈਆਂ ਸੀ। ਅੱਜ ਸਬਜ਼ੀ ਮੰਡੀ 'ਚ ਆਏ ਹਾਂ, ਦੇਖਿਆ ਸਬਜ਼ੀ ਮੰਡੀ ਦੇ ਵਿੱਚ ਵੀ ਉਹ ਲੋਕ ਕਹਿ ਰਹੇ ਨੇ ਵੀ ਬਹੁਤ ਅੱਜ ਜਿਹੜਾ ਕੇਂਦਰ ਸਰਕਾਰ ਨੇ ਫੈਸਲਾ ਲਿਆ ਹੈ ਡਰਾਈਵਰਾਂ 'ਤੇ ਕਾਨੂੰਨ ਬਣਾਉਣ ਦਾ, ਉਹ ਬਹੁਤ ਹੀ ਮੰਦਭਾਗਾ ਹੈ। ਜਿੰਨੇ ਵੀ ਸਰਮਾਏਦਾਰ ਲੋਕ ਨੇ, ਨਾ ਕਿ ਉਹ ਗੱਡੀ ਚਲਾਉਂਦਾ, ਨਾ ਹੀ ਕੋਈ ਬਾਹਰ ਨਿਕਲਦਾ, ਉਹ ਤਾਂ ਰਜਾਈਆਂ ਦੇ ਵਿੱਚ ਏਸੀਆਂ 'ਚ ਪਏ ਨੇ। ਜਿਹੜਾ ਮਜ਼ਦੂਰ ਤਬਕਾ, ਜਿਹੜੀ ਡਰਾਈਵਰ ਦਾ ਕਿੱਤਾ ਹੈ, ਉਹ ਸਿਰਫ ਗਰੀਬ ਲੋਕ ਹੀ ਕਰਦੇ ਨੇ। ਜਿਵੇਂ ਕਿਸਾਨ ਦੇ ਨਾਲ ਮਜ਼ਦੂਰ ਖੇਤੀ ਕਰਦੇ ਨੇ, ਸੱਪਾਂ ਦੀਆਂ ਸਿਰੀਆਂ ਸੁੰਘਦੇ ਨੇ, ਇਸ ਤਰ੍ਹਾਂ ਜਿਹੜਾ ਡਰਾਈਵਰ ਦਾ ਕਿੱਤਾ, ਕੋਈ ਅਮੀਰ ਘਰ ਦਾ ਡਰਾਈਵਰ ਨਹੀਂ ਲੱਗਦਾ, ਸਾਰੇ ਗਰੀਬ ਘਰਾਂ ਦੇ ਮਜ਼ਦੂਰ ਨੇ। ਉਹਨਾਂ ਨੂੰ ਰੁਜ਼ਗਾਰ 'ਤੇ ਸੱਟ ਤਾਂ ਵੱਜਣੀ ਹੀ ਵੱਜਣੀ ਹੈ। ਆਉਣ ਵਾਲੇ ਬੱਚੇ ਵੀ ਡਰਾਈਵਰੀ ਦਾ ਕਿੱਤਾ ਨਹੀਂ ਸਿੱਖਣਗੇ, ਸਾਰਾ ਹੀ ਕੰਮ ਜਾਮ ਹੋ ਜੂ ਤੇ ਡਰਾਈਵਰ ਦੀ ਜਿਹੜੀ ਜ਼ਿੰਦਗੀ ਹੈ 24 ਘੰਟੇ ਪਹਿਲਾਂ ਹੀ ਖਤਰੇ 'ਚ ਹੈ। ਅੱਜ ਜੋ ਸੈਂਟਰ ਸਰਕਾਰ ਨੇ ਇਹ ਕਾਲੇ ਕਾਨੂੰਨਾਂ ਦੀ ਤਰ੍ਹਾਂ ਮਜ਼ਦੂਰ ਤਬਕੇ ਦੇ ਕਾਨੂੰਨ ਬਣਾਇਆ ਵੀ ਉਹਨਾਂ ਨੂੰ ਕਿਸੇ ਦਾ ਜੀਅ ਨਹੀਂ ਕਰਦਾ, ਕਿਸੇ ਬੰਦੇ ਨੂੰ ਅੱਜ ਤੱਕ ਕੀੜੀ ਨਹੀਂ ਮਾਰ ਸਕਦਾ ਮਨੁੱਖ। ਜਿਹੜਾ ਮਨੁੱਖ ਹੈ, ਜਿਹੜਾ ਇਨਸਾਨ ਹੈ, ਮਾਰਨ ਵਾਲੇ ਤਾਂ ਉਹ ਲੋਕ ਨੇ ਜਿਹੜੇ ਸਾਡਾ ਖੂਨ ਚੂਸ ਕੇ, ਸਾਡੇ ਤੋਂ ਟੈਕਸ ਵਸੂਲ ਕਰਕੇ ਆਪ ਵੱਡੀਆਂ ਵੱਡੀਆਂ ਗੱਡੀਆਂ ਦੇ ਵਿੱਚ ਕੋਠੇ ਦੇ ਮਹਿਲਾਂ 'ਚ ਰਹਿੰਦੇ ਨੇ। ਪਰ ਜਿਹੜਾ ਮਜ਼ਦੂਰ ਦਾ ਹਾਲ ਹੈ, ਨਾ ਉਹਦੀ ਮਜ਼ਦੂਰੀ ਵੱਧਦੀ ਹੈ, ਨਾ ਹੀ ਤਨਖਾਹ ਵੱਧਦੀ ਹੈ।
ਆਪਾਂ ਕਸ਼ਮੀਰ ਸਿੰਘ ਜੀ ਗੱਲ ਕਰਦੇ ਆ, ਕਿਉਂਕਿ ਗੱਡੀ ਦਾ ਇਨਸ਼ੋਰ ਦੇ ਰੂਪ ਦੇ ਵਿੱਚ ਪੈਸਾ ਲਿਆ ਜਾਂਦਾ, ਕੰਪਨੀਆਂ ਸਭ ਤੋਂ ਮੋਟਾ ਪੈਸਾ ਲੈਂਦੀਆਂ, ਕੰਪਨੀਆਂ ਜਿਹੜੀਆਂ ਇਨਸ਼ੋਰ ਕਰਦੀਆਂ ਨੇ, ਪਰ ਫਿਰ ਵੀ ਡਰਾਈਵਰ ਨੂੰ ਕਿਉਂ ਦੋਸ਼ੀ ਦਿੱਤਾ ਹੈ?
ਇਹਦਾ ਪਹਿਲੇ ਹੀ ਕਾਨੂੰਨ ਬਣੇ ਹੋਏ ਨੇ ਜਿਹੜੇ ਅੱਜ ਤੋਂ ਪਹਿਲਾਂ ਜਦ ਦੀ ਦੁਨੀਆ ਸਾਜੀ ਹੈ, ਜੋ ਵੱਡੇ ਲੋਕ ਨੇ, ਸਰਮਾਏਦਾਰ ਨੇ, ਛੋਟਿਆਂ ਨੂੰ ਕੁਚਲਦੇ ਆਏ ਨੇ। ਜਿਹੜੇ ਗੱਡੀਆਂ ਦੇ ਮਾਲਕ ਨੇ ਉਹ ਵੀ ਕਾਰਪੋਰੇਟ ਘਰਾਣਿਆਂ ਦੇ ਲੋਕ ਨੇ। ਉਹ ਡਰਾਈਵਰ ਦੇ ਜਿਹੜਾ ਵਿਚਾਰਾ ਡਰਾਈਵਰ ਹੈ, ਉਹ ਤਾਂ ਆਪਣੇ ਬੱਚਿਆਂ ਦੀ ਰੋਜੀ ਰੋਟੀ ਪਾਲਦਾ ਹੈ, ਉਹਨੂੰ ਹੀ ਆਂਚ ਆਉਂਦੀ ਆ। ਮਾਲਕਾਂ ਨੂੰ, ਜਿਹੜੇ ਕਾਰਪੋਰੇਟਾਂ ਨੂੰ ਕੋਈ ਇੰਸ਼ੋਰੈਂਸ ਹੈ ਜਿਹੜਾ, ਉਹ ਵੱਡੀਆਂ ਵੱਡੀਆਂ ਕੰਪਨੀਆਂ ਲੈ ਜਾਂਦੀਆਂ ਨੇ। ਜਿਹੜਾ ਡਰਾਈਵਰ ਹੈ ਉਹਨੂੰ ਚੱਕ ਕੇ ਅੰਦਰ ਠੋਕ ਦੇਣਗੇ, ਉਹਦੇ ਬੱਚਿਆਂ ਦਾ ਕੀ ਬਣੂਗਾ? ਸੋ ਇਹ ਜਿਹੜਾ ਕਾਨੂੰਨ ਹੈ ਬਹੁਤ ਹੀ
ਕਸ਼ਮੀਰ ਸਿੰਘ ਜੀ, ਮੈਂ ਗੱਲ ਵਿੱਚ ਕੱਟ ਰਿਹਾ, ਜਿਵੇਂ ਇਨਸ਼ੋਰਡ ਕੰਪਨੀਆਂ ਨੇ ਉਹਨਾਂ ਨੂੰ ਸਾਰਾ ਜੁਰਮਾਨਾ ਇਨਸ਼ੋਰਡ ਕੰਪਨੀ ਤੇ ਪੈਂਦਾ ਸੀ, ਕੀ ਕਿਤੇ ਇਹ ਨਹੀਂ ਲੱਗ ਰਿਹਾ ਕਿਤੇ ਜਿਹੜੀ ਸਰਕਾਰ ਹੈ, ਕਿਉਂਕਿ ਵੱਡੀਆਂ ਕਾਰਪੋਰੇਟ ਘਰਾਣੇ ਦੀਆਂ ਕੰਪਨੀਆਂ ਇਨਸ਼ੋਰਡ ਖੋਲੀਆਂ ਨੇ, ਉਹਨਾਂ ਨੂੰ ਬਚਾਉਣ ਦੇ ਲਈ ਕੀਤਾ?
ਹੋ ਸਕਦਾ ਉਹ ਜਿਹੜੇ ਵੱਡੇ ਲੋਕ ਨੇ, ਜਿਵੇਂ ਅੰਗਰੇਜ਼ਾਂ ਦੇ ਵੇਲੇ ਅੰਗਰੇਜ਼ਾਂ ਦਾ ਰਾਜ ਸੀ, ਉਹਨਾਂ ਨੇ ਵੀ ਇਹ ਜਿਹੜੀ ਜ਼ਮਾਨਤ ਹੋ ਜਾਂਦੀ ਡਰਾਈਵਰ ਦੀ, ਵੀ ਡਰਾਈਵਰ ਕੋਈ ਨੁਕਸਾਨ ਕਰਦਾ, ਹੋਰ ਕਰਦਾ, ਤਾਂ ਮਾਲਕ ਨੂੰ ਕੋਈ ਫਰਕ ਨਹੀਂ ਪੈਂਦਾ ਸੀ। ਉਹਨਾਂ ਦੇ ਡਰਾਈਵਰ ਜਿਹੜੇ ਮਾਲਕ ਰੱਖੇ ਸੀ, ਮਾਲਕਾਂ ਨੇ ਘਰ ਦੇ ਰੱਖੇ ਸੀ, ਉਹ ਬਚ ਜਾਂਦੇ ਸੀ। ਹੁਣ ਵੀ ਜਿੰਨਾ ਵੀ ਨੁਕਸਾਨ ਹੋਣਾ ਕਾਰਪੋਰੇਟ ਘਰਾਣੇ ਦਾ, ਉਹ ਆਪਣੇ ਆਪ ਨੂੰ ਬਚਾਉਣ ਵਾਸਤੇ ਕਾਲੇ ਕਾਨੂੰਨ ਬਣਾ ਰਹੇ ਨੇ। ਮਜ਼ਦੂਰ ਦੀ ਕੋਈ ਗੱਲ ਨਹੀਂ ਸੁਣਦਾ, ਆਮ ਗਰੀਬ ਲੋਕ ਨੂੰ ਕੁਚਲਿਆ ਜਾ ਰਿਹਾ। ਇਸ ਲਈ ਸੰਘਰਸ਼ ਹੁੰਦੇ ਨੇ, ਇਸ ਲਈ ਧਰਨੇ ਲੱਗਦੇ ਨੇ, ਮੁਜ਼ਾਹਰੇ ਹੁੰਦੇ ਨੇ।
ਬਿਲਕੁਲ ਜੀ, ਇਹ ਸਰ ਸਾਡੇ ਨਾਲ ਕਸ਼ਮੀਰ ਸਿੰਘ ਜਿਨ੍ਹਾਂ ਨੇ ਪੂਰੀ ਡਿਟੇਲ ਦੇ ਨਾਲ ਦੱਸਿਆ ਕਿ ਜਿਹੜਾ ਡਰਾਈਵਰ ਭਾਈਚਾਰਾ ਉਹ ਗਰੀਬ ਲੋਕਾਂ ਦੇ ਮਜ਼ਦੂਰ ਜਿਹੜੇ ਲੋਕ ਨੇ ਉਹ ਕੰਮ ਕਰਦੇ ਨੇ, ਘੱਟ ਪੜ੍ਹੇ ਲਿਖੇ ਹੋਣ ਕਰਕੇ ਉਹ ਆਪਣਾ ਕਿੱਤੇ ਵਜੋਂ ਡਰਾਈਵਰੀ ਕਿੱਤਾ ਜਿਹੜਾ ਉਹ ਚੁਣਦੇ ਨੇ, ਉਹਦੇ ਰਿਜ਼ਲਟ ਨਿਕਲਦੇ ਨੇ, ਕਿੱਦਾਂ ਦੇ ਹਾਲਾਤ ਨੇ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਬਣਦੇ ਨੇ। ਜਿਹੜੀ ਇਹ ਸਬਜ਼ੀ ਮੰਡੀ ਹੈ, ਇਹ ਲੋਕਾਂ ਦੀ ਰੂਟੀਨ ਦੇ ਵਿੱਚ ਜਿਹੜੇ ਡਰਾਈਵਰ ਨੇ ਲੋਕਾਂ ਦੇ ਘਰਾਂ ਤੱਕ ਇਹ ਚੀਜ਼ਾਂ ਪਹੁੰਚਦੀਆਂ ਨੇ। ਇਹਨਾਂ ਦੀ ਜਿਹੜਾ ਮਹਿੰਗਾਈ ਦੇ ਵਿੱਚ ਜਾਂ ਇਹਨਾਂ ਦੇ ਖਰਚੇ ਨੇ ਜਿਹੜੇ ਉਹ ਵਧਣੇ ਜ਼ਰੂਰ ਸੁਭਾਵਿਕ ਨੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਮਹਿੰਗਾਈ ਦਾ ਜਿਹੜਾ ਜਿਹੜਾ ਮਹਿੰਗਾਈ ਹੈ ਉਹਦਾ ਜਿਹੜਾ ਹਰਜਾਨਾ ਉਹ ਆਮ ਪਬਲਿਕ ਦੀਆਂ ਜੇਬਾਂ 'ਤੇ ਪੈਣਾ, ਜਿਹੜਾ ਵਜਨ ਹੈ ਆਮ ਲੋਕਾਂ ਦੀਆਂ ਜੇਬਾਂ 'ਤੇ ਪੈਣਾ। ਪਰ ਲੋੜ ਹੈ ਸਰਕਾਰ ਨੂੰ ਇਸ ਕਾਨੂੰਨ ਬਾਰੇ ਸੋਚਣ ਦੀ। ਤੇ ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਦੇ ਨਾਲ। ਕੈਮਰਾ ਪਰਸਨ ਭੀਮਾ ਭੱਟੀਵਾਲ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, Sangrur.